ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਸੇਠ ਆਪਣੀ ਘਰ ਵਾਲੀ ਨਾਲ ਕਿਤੇ ਘੁੰਮਣ ਚਲਾ ਗਿਆ। ਹੁਣ ਘੁੰਮਦੇ ਘੁੰਮਦੇ ਜਦੋਂ ਸਮੁੰਦਰ ਦੇ ਵਿੱਚੋਂ ਲੰਘਣ ਲੱਗੇ, ਸਮੁੰਦਰੀ ਜਹਾਜ਼ 'ਚ ਬੈਠੇ, ਤਾਂ ਸਮੁੰਦਰ ਦੇ ਵਿੱਚ ਇੱਕ ਭਿਆਨਕ ਤੂਫਾਨ ਆ ਗਿਆ। ਹੁਣ ਸੇਠ ਨੂੰ ਹੱਥਾਂ ਪੈਰਾਂ ਦੀ ਪੈ ਗਈ। ਸੇਠ ਰੱਬ ਅੱਗੇ ਅਰਦਾਸਾਂ ਕਰਨ ਲੱਗਿਆ ਕਿ ਹੇ ਮਹਾਰਾਜ, ਹੇ ਰੱਬ ਜੀ, ਜੇ ਤੁਸੀਂ ਸਾਡੇ ਪ੍ਰਾਣ ਬਖਸ਼ ਦਿਓ, ਮੈਂ ਤਾਂ ਪਿੰਡ 'ਚ ਜਾ ਕੇ ਮੇਰਾ ਜਿਹੜਾ ਮਹਿਲ ਵਰਗਾ ਘਰ ਹੈ ਨਾ, ਉਹ ਵੇਚ ਕੇ ਗਰੀਬਾਂ 'ਚ ਦਾਨ ਕਰਦਾ, ਵੀ ਮੇਰੀ ਜਾਨ ਬਖਸ਼ ਦੇ। ਲਓ ਜੀ, ਸੇਠ ਦੇ ਅਰਦਾਸ ਕਰਨ ਦੀ ਦੇਰ ਸੀ, ਤੂਫਾਨ ਇੱਕਦਮ ਬੰਦ ਹੋ ਗਿਆ। ਸੇਠ ਕਹਿੰਦਾ ਵੀ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਤਾਂ ਰੱਬ ਨੂੰ ਇਹੀ ਅਰਦਾਸ ਕਰਤੀ ਵੀ ਮੈਂ ਤਾਂ ਆਪਣਾ ਮਹਿਲ ਵਰਗਾ ਘਰ ਵੇਚ ਦਾਂਗਾ, ਵੀ ਤੂਫਾਨ ਤਾਂ ਊਂ ਵੀ ਬੰਦ ਹੋ ਜਾਂਦਾ, ਵੀ ਇਹ ਤਾਂ ਬਹੁਤ ਵੱਡੀ ਗਲਤੀ ਹੋ ਗਈ। ਸੇਠ ਹੁਣ ਆਸੇ-ਪਾਸੇ ਜਦੋਂ ਦੇਖਦਾ ਤਾਂ ਬਾਕੀ ਲੋਕ ਵੀ ਸੁਣ ਲੈਂਦੇ ਨੇ। ਕਹਿੰਦਾ ਇਹ ਤਾਂ ਹੁਣ ਗਲਤ ਕੰਮ ਹੋ ਗਿਆ, ਵੀ ਹੁਣ ਤਾਂ ਮੈਨੂੰ ਘਰ ਆਪਣਾ ਸੱਚੀ ਵੇਚਣਾ ਪੈਣਾ। ਜੇ ਤਾਂ ਕਿਸੇ ਨੇ ਨਾ ਸੁਣੀ ਹੁੰਦੀ ਫਿਰ ਤਾਂ ਮੈਂ ਗੱਲ ਗੋਲ ਕਰ ਜਾਂਦਾ, ਵੀ ਹੁਣ ਸੁਣ ਵੀ ਸਾਰਿਆਂ ਨੇ ਲਈ। ਸੇਠ ਤੇ ਸੇਠਾਣੀ ਦੋਨੋਂ ਬੜੇ ਪਰੇਸ਼ਾਨ ਹੋ ਗਏ। ਲਓ ਜੀ, ਸਫ਼ਰ ਖਤਮ ਕਰਕੇ ਘੁੰਮ ਘੁਮਾ ਕੇ ਜਦੋਂ ਘਰ ਆਏ ਉਹ, ਤਾਂ ਬਾਕੀ ਜਿਹੜੇ ਪਿੰਡ ਦੇ ਬੰਦੇ ਨਾਲ ਸੀਗੇ, ਉਹਨਾਂ ਨੇ ਤਾਂ ਆ ਕੇ ਸਾਰੇ ਪਿੰਡ 'ਚ ਰੌਲਾ ਪਾਤਾ। ਕਹਿੰਦੇ ਜੀ ਸੇਠ ਘਰ ਵੇਚ ਕੇ ਗਰੀਬਾਂ 'ਚ ਵੰਡੂਗਾ, ਸੇਠ ਘਰ ਵੇਚ ਕੇ ਗਰੀਬਾਂ 'ਚ ਵੰਡੂਗਾ। ਪਿੰਡ 'ਚ ਤਾਂ ਸਾਰੇ ਗੱਲ ਉੱਡ ਗਈ। ਹੁਣ ਸਾਰੇ ਜਿੰਨੇ ਵੀ ਪਿੰਡ 'ਚ ਲੋੜਵੰਦ ਸੀਗੇ, ਹੁਣ ਸੇਠ ਕੋਲ ਜਮ੍ਹਾਂ ਹੋਣੇ ਸ਼ੁਰੂ ਹੋ ਗਏ। ਉਹ ਤਾਂ ਸੇਠ ਜੀ ਸੇਠ ਜੀ, ਮੈਂ ਕਿਹਾ ਅੱਗੇ ਪਿੱਛੇ ਘੁੰਮਣ ਸਾਰੇ ਉਹਦੇ ਤਾਂ। ਲਓ ਜੀ, ਹੁਣ ਸੇਠ ਕਹਿੰਦਾ ਮੈਂ ਕਰਾਂ ਕੀ, ਵੀ ਹੁਣ ਤਾਂ ਮੈਨੂੰ ਘਰ ਵੇਚਣਾ ਹੀ ਪੈਣਾ, ਵੀ ਕੋਈ ਸਕੀਮ ਲਾਵਾਂ ਵੀ ਮੈਨੂੰ ਘਾਟਾ ਵੀ ਨਾ ਪਵੇ, ਮੈਂ ਜਿਹੜੀ ਮੈਂ ਰੱਬ ਅੱਗੇ ਅਰਦਾਸ ਕੀਤੀ ਆ ਉਹ ਵੀ ਪੂਰੀ ਹੋ ਜੇ, ਮੈਂ ਲੋਕਾਂ ਸਾਹਮਣੇ ਝੂਠਾ ਵੀ ਨਾ ਪਵਾਂ। ਤੇ ਸੇਠ ਦਾ ਜਿਹੜਾ ਘਰ ਸੀਗਾ ਉਹ ਮਹਿਲ ਵਰਗਾ ਸੀ, ਉਸ ਸਮੇਂ ਲੱਖਾਂ ਦੀ ਕੀਮਤ ਸੀ, ਅੱਜ ਦੇ ਆਪਾਂ ਇਹ ਕਹਿ ਲਓ ਕਿ ਅਰਬਾਂ ਦੀ ਕੀਮਤ ਹੋਣੀ ਆ ਉਹਦੀ, ਇੰਨਾ ਕੀਮਤੀ ਘਰ ਸੀਗਾ ਸੇਠ ਦਾ। ਹੁਣ ਸੇਠ ਨੇ ਇੱਕ ਸਕੀਮ ਸੋਚ ਲਈ ਤੇ ਸਾਰੇ ਪਿੰਡ 'ਚ ਢੰਡੋਰਾ ਪਿੱਟਤਾ ਵੀ ਲਓ ਜੀ, ਫਲਾਣੀ ਤਰੀਕ ਨੂੰ ਸੇਠ ਦਾ ਜਿਹੜਾ ਘਰ ਹੈਗਾ ਉਹ ਵਿਕ ਰਿਹਾ, ਤੇ ਜਿੰਨੇ ਵੀ ਲੋੜਵੰਦ ਨੇ, ਗਰੀਬ ਨੇ ਪਿੰਡ 'ਚ, ਉਹ ਆ ਜਾਓ, ਸੇਠ ਆਪਣਾ ਘਰ ਵੇਚ ਕੇ ਉਹਨਾਂ ਨੂੰ ਪੈਸੇ ਵੰਡੂਗਾ। ਲਓ ਜੀ, ਸੇਠ ਦੀ ਵਾਹ ਵਾਹ ਹੋ ਹੋ ਰਹੀ, ਸਾਰੇ ਟੋਲੇ ਦੇ ਟੋਲੇ ਜਮ੍ਹਾਂ ਹੋ ਗਏ ਤੇ ਹੁਣ ਸਾਰਾ ਪਿੰਡ ਖੜਿਆ। ਸੇਠ ਘਰ ਦੀ ਬੋਲੀ ਲਾਉਣ ਲੱਗਿਆ। ਸੇਠ ਦੱਸਣ ਲੱਗਿਆ ਵੀ ਮੈਂ ਕਿੰਨੇ ਦਾ ਘਰ ਵੇਚਣਾ। ਹੁਣ ਸਾਰੇ ਖੜੇ ਨੇ, ਸਾਰਿਆਂ ਦੇ ਮਨ 'ਚ ਵਿਚਾਰ ਨੇ ਵੀ ਪਤਾ ਨਹੀਂ ਕੀ ਕਹੂਗਾ, ਕਿੰਨੇ ਕੁ ਦਾ ਵਿਕੂਗਾ, ਕਿੰਨੇ ਕੁ ਦਾ, ਹੈਨਾ। ਲਓ ਜੀ, ਹੁਣ ਸੇਠ ਕਹਿੰਦਾ ਮੇਰਾ ਘਰ ਜਿਹਨੇ ਖਰੀਦਣਾ ਨਾ, ਉਹ ਸਿਰਫ ਇੱਕ ਰੁਪਈਆ ਦੇ ਕੇ ਮੇਰਾ ਘਰ ਖਰੀਦ ਸਕਦਾ। ਹੁਣ ਜਦੋਂ ਇਹ ਗੱਲ ਸੁਣੀ ਤਾਂ ਪਿੰਡ ਵਾਲੇ ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਵੀ ਇੱਕ ਰੁਪਏ ਦਾ ਘਰ ਹੈ ਸੇਠ ਦਾ, ਵੀ ਘਰ ਤਾਂ ਇੰਨਾ ਕੀਮਤੀ ਆ। ਸੇਠ ਕਹਿੰਦਾ ਪੂਰੀ ਗੱਲ ਸੁਣ ਲਓ ਪਹਿਲਾਂ ਮੇਰੀ, ਜਿਹਨੇ ਮੇਰਾ ਘਰ ਖਰੀਦਣਾ, ਇੱਕ ਰੁਪਈਆ ਕੀਮਤ ਹੈ ਮੇਰੇ ਘਰ ਦੀ, ਪਰ ਹੁਣ ਸਾਰੇ ਫੇਰ ਦੇਖਣ ਲੱਗੇ ਵੀ ਪਰ ਕੀ ਹੋ ਗਿਆ ਹੁਣ? ਕਹਿੰਦੇ ਪਰ ਮੈਂ ਇੱਕ ਬਿੱਲੀ ਵੀ ਇਹਦੇ ਨਾਲ ਵੇਚਣੀ ਆ, ਜਿਹੜੀ ਮੇਰੇ ਮਹਿਲ ਦੇ ਵਿੱਚ ਰਹਿੰਦੀ ਆ ਤੇ ਦਰਵਾਜ਼ੇ ਤੇ ਬਹਿੰਦੀ ਆ। ਹੁਣ ਸਾਰੇ ਦੇਖਦੇ ਵੀ ਲੈ ਇਹ ਕਿੱਡੀ ਕੁ ਗੱਲ ਆ, ਕਹਿੰਦੇ ਕੋਈ ਗੱਲ ਨਹੀਂ ਖਰੀਦ ਲਾਂਗੇ। ਕਹਿੰਦੇ ਪਰ ਬਿੱਲੀ ਦੀ ਕੀਮਤ ਹੈਗੀ ਆ ਦਸ ਲੱਖ ਰੁਪਈਆ। ਹੁਣ ਲੋਕ ਫੇਰ ਹੈਰਾਨ ਹੋ ਗਏ ਵੀ ਘਰ ਤਾਂ ਇੱਕ ਰੁਪਏ ਦਾ ਇੰਨਾ ਕੀਮਤੀ, ਬਿੱਲੀ ਜਿਹੜੀ ਉਹੀ ਗਲੀਆਂ 'ਚ ਫਿਰੀ ਜਾਂਦੀ ਆ, ਐਵੇਂ ਫੜ ਕੇ ਕੋਈ ਪਾਲ ਲੇ, ਵੀ ਉਹਦਾ ਲੈ ਸੇਠ ਦਸ ਲੱਖ ਰੁਪਈਆ ਲੈ ਰਿਹਾ। ਕਹਿੰਦੇ ਮੈਂ ਬਿੱਲੀ ਉਹਨੂੰ ਹੀ ਦਊਂਗਾ ਪਰ ਜਿਹੜਾ ਮੇਰਾ ਘਰ ਖਰੀਦੂਗਾ, ਤੇ ਘਰ ਉਹਨੂੰ ਦਊਂਗਾ ਜਿਹੜਾ ਨਾਲ ਬਿੱਲੀ ਖਰੀਦੂਗਾ, ਵੀ ਇੱਕ ਚੀਜ਼ ਨਹੀਂ ਮੈਂ ਦਿੰਦਾ। ਹੁਣ ਸਾਰੇ ਸੋਚਣ ਲੱਗ ਗਏ ਕਿ ਬਿੱਲੀ ਦਾ ਦਸ ਲੱਖ ਰੁਪਈਆ, ਘਰ ਦਾ ਇੱਕ ਰੁਪਈਆ। ਪਰ ਫਿਰ ਜਦੋਂ ਸੋਚ ਵਿਚਾਰ ਕਰੀ, ਕਹਿੰਦੇ ਵੀ ਹੈ ਚੱਲ ਕੋਈ ਗੱਲ ਨਹੀਂ, ਘਰ ਦੇ ਪੈਸੇ ਨਾ ਦੇ, ਬਿੱਲੀ ਦੇ ਦੇ ਤੇ ਇੱਕੋ ਹੀ ਗੱਲ ਹੈ, ਘਰ ਤਾਂ ਫਿਰ ਵੀ ਇੱਕ ਰੁਪਈਏ ਦਾ ਹੀ ਮਿਲ ਰਿਹਾ। ਕਹਿੰਦੇ ਮਨਜ਼ੂਰ ਹੈ ਜੀ। ਲਓ ਜੀ, ਹੁਣ ਸੇਠ ਦਾ ਘਰ ਕਿਸੇ ਨੇ ਖਰੀਦ ਲਿਆ, ਦਸ ਲੱਖ ਰੁਪਈਆ ਬਿੱਲੀ ਦਾ ਦੇਤਾ ਤੇ ਇੱਕ ਰੁਪਈਆ ਸੇਠ ਦੇ ਘਰ ਦਾ ਦੇਤਾ। ਸੇਠ ਨੇ ਦਸ ਲੱਖ ਰੁਪਈਆ ਲੈ ਕੇ ਤਾਂ ਪਾ ਲਿਆ ਜੇਬ 'ਚ, ਤੇ ਹੁਣ ਜਿਹੜਾ ਇੱਕ ਰੁਪਈਆ ਉਹ ਆਪਦੇ ਨਾਲ ਦੇ ਬੰਦੇ ਨੂੰ ਕਹਿੰਦਾ, ਕਹਿੰਦਾ ਲੈ ਇਹਦੇ ਖੁੱਲੇ ਕਰਾ ਲੈ, ਇੱਕ ਇੱਕ ਪੈਸੇ ਦੋ ਦੋ ਪੈਸੇ ਲੈ ਲੈ ਜਿਹੜੇ ਮਿਲਦੇ ਆ। ਤੇ ਹੁਣ ਗਰੀਬਾਂ ਨੂੰ ਕਹਿੰਦਾ, ਕਹਿੰਦਾ ਤੁਸੀਂ ਲਾਈਨ ਬਣਾ ਲਓ ਵੀ ਹੁਣ ਮੈਂ ਤੁਹਾਨੂੰ ਪੈਸੇ ਵੰਡੂੰਗਾ। ਤੇ ਹੁਣ ਸਾਰੇ ਦੇਖਦੇ ਆ ਵੀ ਦਸ ਲੱਖ ਤਾਂ ਜੇਬ 'ਚ ਪਾ ਲਿਆ। ਹੁਣ ਇੱਕ ਰੁਪਈਆ ਨੂੰ ਕਹਿੰਦਾ, ਕਹਿੰਦੇ ਆ ਇਹਦੇ ਇੱਕ ਇੱਕ ਪੈਸਾ ਦੋ ਦੋ ਪੈਸਾ ਜਿਹੜੇ ਮਿਲਦੇ ਆ ਖੁੱਲੇ ਕਰਾ ਲਏ, ਆਪਾਂ ਨੇ ਗਰੀਬਾਂ ਨੂੰ ਵੰਡਣੇ ਆ। ਗਰੀਬ ਹੁਣ ਜਿਹੜੇ ਖੜੇ ਸੀਗੇ ਜ਼ਰੂਰਤਮੰਦ, ਉਹ ਕਹਿੰਦੇ ਵੀ ਸੇਠ ਜੀ ਤੁਸੀਂ ਤਾਂ ਇਹ ਗਲਤ ਕਰ ਰਹੇ ਆ, ਵੀ ਤੁਸੀਂ ਕਿਹਾ ਸੀ ਘਰ ਵੇਚ ਕੇ ਸਾਨੂੰ ਪੈਸਾ ਵੰਡੋਗੇ, ਵੀ ਤੁਸੀਂ ਤਾਂ ਸਾਰੇ ਪੈਸੇ ਜੇਬ 'ਚ ਪਾ ਲਈਏ, ਇੱਕ ਰੁਪਏ ਚੋਂ ਕਿਹਨੂੰ ਕਿਹਨੂੰ ਦੋਗੇ? ਸੇਠ ਕਹਿੰਦਾ ਕਮਾਲ ਦੀ ਗੱਲ ਹੈ ਬਈ, ਮੈਂ ਕਿਹੜਾ ਤੁਹਾਡੇ ਨਾਲ ਧੋਖਾ ਕਰਿਆ, ਮੈਂ ਤਾਂ ਸੱਚ ਬੋਲ ਰਿਹਾ, ਜਿਹੜੀ ਗੱਲ ਮੈਂ ਕਹੀ ਸੀ ਮੈਂ ਪੂਰੀ ਕਰ ਰਿਹਾ। ਕਹਿੰਦੇ ਹੁਣ ਘਰ ਤਾਂ ਮੈਂ ਇੱਕ ਰੁਪਈਏ ਦਾ ਹੀ ਵੇਚਿਆ, ਮੈਂ ਤੁਹਾਨੂੰ ਕਿਹਾ ਸੀ ਮੈਂ ਘਰ ਵੇਚ ਕੇ ਜਿੰਨੇ ਪੈਸੇ ਹੋਣਗੇ ਉਹ ਗਰੀਬਾਂ 'ਚ ਵੰਡਾਂਗਾ। ਹੁਣ ਜੇ ਮੇਰਾ ਘਰ ਇੱਕ ਰੁਪਈਏ ਦਾ ਵਿਕਿਆ, ਮੈਂ ਤਾਂ ਇੱਕ ਰੁਪਈਆ ਹੀ ਵੰਡੂੰਗਾ, ਦਸ ਲੱਖ ਦੀ ਤਾਂ ਮੈਂ ਬਿੱਲੀ ਵੇਚੀ ਆ। ਹੁਣ ਇਹ ਜਦੋਂ ਸਾਰਿਆਂ ਨੇ ਗੱਲ ਸੁਣੀ, ਸਾਰੇ ਉੱਥੋਂ ਨਾਰਾਜ਼ ਹੋ ਕੇ ਭੱਜ ਗਏ। ਉਹ ਤਾਂ ਵੀ ਲੈ ਇਹ ਇੱਕ ਇੱਕ ਪੈਸਾ ਅਸੀਂ ਕੀ ਕਰਨਾ ਹੈਗਾ। ਸੇਠ ਹੁਣ ਬੜੀ ਸਮਝਦਾਰੀ ਨਾਲ ਆਪਣੇ ਪੂਰੇ ਘਰ ਦੀ ਕੀਮਤ ਵਸੂਲ ਕਰ ਗਿਆ। ਬਿੱਲੀ ਉਹਨੇ ਦਸ ਲੱਖ ਦੀ ਵੇਚਤੀ ਤੇ ਘਰ ਇੱਕ ਰੁਪਈਏ ਦਾ। ਹੁਣ ਉਹਨੇ ਆਪਣੀ ਸ਼ਰਤ ਵੀ ਪੂਰੀ ਕਰਤੀ, ਜਿਹੜੀ ਲੋਕਾਂ ਨੂੰ ਜ਼ੁਬਾਨ ਦਿੱਤੀ ਸੀ ਉਹ ਵੀ ਪੂਰੀ ਹੋ ਗਈ, ਤੇ ਉਹਨੂੰ ਕੋਈ ਘਾਟਾ ਵੀ ਨਹੀਂ ਪਿਆ, ਘਾਟਾ ਸਿਰਫ ਇੱਕ ਰੁਪਈਏ ਦਾ ਪਿਆ। ਹੁਣ ਇਹ ਹੁੰਦੀ ਆ ਸਾਰੀ ਦਿਮਾਗ ਦੀ ਗੱਲ। ਦਿਮਾਗ ਨਾਲ ਇੰਨੀ ਵੱਡੀ ਸੇਠ ਗੇਮ ਖੇਡ ਗਿਆ, ਜਿੰਨੇ ਦਾ ਘਰ ਹੈਗਾ ਸੀਗਾ ਓਨੀ ਦੀ ਕੀਮਤ ਦੀ ਉਹਨੇ ਬਿੱਲੀ ਵੇਚਤੀ। ਤੇ ਇਹਨੂੰ ਕਹਿੰਦੇ ਆ ਦਿਮਾਗ। ਕਈ ਵਾਰੀ ਲੋਕ ਐਦਾਂ ਦੇ ਹੀ ਹੁੰਦੇ ਆ। ਹੁਣ ਜਿਵੇਂ ਉਸਨੇ ਢੰਡੋਰਾ ਤਾਂ ਇੰਨਾ ਪਿੱਟਤਾ ਵੀ ਗਰੀਬਾਂ 'ਚ ਪੈਸੇ ਵੰਡਾਂਗੇ, ਪੈਸੇ ਵੰਡਾਂਗੇ, ਆ ਜੋ ਆ ਜੋ, ਇਕੱਠ ਸਾਰੇ ਪਿੰਡ ਦਾ ਕਰ ਲਿਆ, ਹੈ ਸੁਆਹ ਵੀ ਨਹੀਂ ਸੀ। ਇੱਕ ਰੁਪਏ ਤੋਂ ਦੱਸੋ ਕਿਹੜਾ ਕਿਹੜਾ ਪੈਸੇ ਲੈ ਲੂਗਾ, ਹੈਨਾ?
ਤੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਕਿ ਢੰਡੋਰਾ ਤਾਂ ਕਿਸੇ ਗੱਲ ਦਾ ਇੰਨਾ ਜ਼ਿਆਦਾ ਪਿੱਟਿਆ ਜਾਂਦਾ, ਪਰ ਜਦੋਂ ਅਸੀਂ ਦੇਖਦੇ ਹਾਂ ਹੁੰਦੀ ਕੁਛ ਵੀ ਨਹੀਂ, ਖੋਦਿਆ ਪਹਾੜ ਨਿਕਲਿਆ ਚੂਹਾ, ਉਹ ਵਾਲੀ ਗੱਲ ਹੁੰਦੀ ਆ। ਗੱਲ 'ਚ ਜਿਹੜੇ ਸੁਪਨੇ ਦਿਖਾਏ ਜਾਂਦੇ ਨੇ, ਹੁੰਦਾ ਵਿੱਚ ਕੁਛ ਵੀ ਨਹੀਂ, ਐਵੇਂ ਹਵਾ 'ਚ ਮਹਿਲ ਬਣਾਏ ਜਾਂਦੇ ਨੇ, ਹਵਾ ਦੀਆਂ ਗੱਲਾਂ ਹੁੰਦੀਆਂ ਨੇ। ਸੋ ਤੁਸੀਂ ਵੀ ਕਈ ਲੋਕਾਂ ਤੋਂ ਇਹੋ ਜਿਹੀਆਂ ਗੱਲਾਂ ਸੁਣੀਆਂ ਹੋਣੀਆਂ, ਤੁਹਾਨੂੰ ਵੀ ਕਈ ਵਾਰੀ ਇਹੋ ਜਿਹੇ ਬੰਦੇ ਟੱਕਰੇ ਹੋਣੇ ਜਿਹੜੇ ਏਡੀਆਂ ਏਡੀਆਂ ਵੱਡੀਆਂ ਗੱਲਾਂ ਕਰਦੇ ਨੇ, ਪਰ ਬਾਅਦ 'ਚ ਜਦੋਂ ਅਸੀਂ ਜੱਜਮੈਂਟ ਕਰਦੇ ਹਾਂ, ਹਨਾ।